ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਦਿੱਲੀ ਸਰਕਾਰ ਵੱਲੋਂ ETT teacher ਭਰਤੀ ਦਾ 1180 ਪੋਸਟਾਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਹਦੇ ਵਿੱਚ ਅਪਲਾਈ ਕਰਨ ਦੇ ਲਈ ਮਿਨੀਮਮ ਯੋਗਤਾ ਕੀ ਹੋਣੀ ਚਾਹੀਦੀ ਹੈ, ਤੁਹਾਡੀ ਉਮਰ ਘੱਟੋ ਘੱਟ ਜਾਂ ਫਿਰ ਵੱਧ ਤੋਂ ਵੱਧ ਕਿੰਨੀ ਹੋਣੀ ਚਾਹੀਦੀ ਹੈ, ਐਂਡ ਕਦੋਂ ਤੋਂ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ, ਜੇਕਰ ਤੁਹਾਨੂੰ ਜੌਬ ਮਿਲ ਜਾਂਦੀ ਹੈ ਤਾਂ ਤੁਹਾਡੀ ਸੈਲਰੀ ਕਿੰਨੀ ਹੋਏਗੀ, A to Z ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਪ੍ਰੋਵਾਈਡ ਕਰਵਾਉਂਗਾ। ਇਸ ਕਰਕੇ ਜੇਕਰ ਤੁਸੀਂ ਪਹਿਲੀ ਵਾਰ ਇਸ ਵੀਡੀਓ ਨੂੰ ਦੇਖ ਰਹੇ ਹੋ ਤਾਂ ਇਸ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਆਪਦੇ ਦੋਸਤਾਂ ਨਾਲ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਬਿਲਕੁਲ ਨਾ ਭੁੱਲਿਓ। ਕੁੱਲ ਪੋਸਟਾਂ ਦੀ ਗੱਲ ਕਰੀਏ ਤਾਂ ਦਿੱਲੀ ਸਰਕਾਰ ਵੱਲੋਂ ਅੱਜ 11 ਸਤੰਬਰ 2025 ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਇਹਦੇ ਵਿੱਚ ਲਗਭਗ 1200 ਪੋਸਟਾਂ ਨੇ ਐਂਡ ਇਹਨਾਂ 12 ਪੋਸਟਾਂ ਦੇ ਵਿੱਚ ਅਪਲਾਈ ਕਰਨ ਦੇ ਲਈ ਤੁਹਾਨੂੰ ਵੇਟ ਕਰਨੀ ਪੈਣੀ ਆ, ਕਿਉਂਕਿ ਆਨਲਾਈਨ ਪੋਰਟਲ ਓਪਨ ਹੋਣਾ ਆ 17 ਸਤੰਬਰ 2025। 3-4 ਦਿਨ ਦਾ ਸਮਾਂ ਰਹਿ ਗਿਆ ਵੈਸੇ ਤਾਂ, ਐਂਡ 4-5 ਦਿਨਾਂ ਬਾਅਦ ਤੁਸੀਂ ਇਹਦੇ ਵਿੱਚ ਅਪਲਾਈ ਕਰ ਸਕਦੇ ਹੋ 17 ਸਤੰਬਰ 2025 ਤੋਂ। ਲਾਸਟ ਡੇਟ ਹੈਗੀ ਆ ਜੀ 16 ਅਕਤੂਬਰ 2025। ਇੱਕ ਮਹੀਨੇ ਦਾ ਤੁਹਾਨੂੰ ਸਮਾਂ ਦਿੱਤਾ ਗਿਆ ਆ ਇਹਨਾਂ ਵੈਕੈਂਸੀਜ਼ ਦੇ ਵਿੱਚ ਆਨਲਾਈਨ ਅਪਲਾਈ ਕਰਨ ਦੇ ਲਈ। ਐਂਡ ਇਹਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਨੇ, ਆਨਲਾਈਨ ਹੀ ਅਪਲਾਈ ਕਰ ਸਕਦੇ ਹੋ, ਕੋਈ ਆਫਲਾਈਨ ਇਹਦੇ ਵਿੱਚ ਐਪਲੀਕੇਸ਼ਨਾਂ ਨਹੀਂ ਲਈਆਂ ਜਾਣਗੀਆਂ। ਐਂਡ ਇਹਦੇ ਵਿੱਚ ਮਿਨੀਮਮ ਏਜ ਜਾਂ ਫਿਰ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਦੇਖਣ ਨੂੰ ਮਿਲੂਗਾ? ਜੇਕਰ ਆਪਾਂ ਯੋਗਤਾ ਦੀ ਗੱਲ ਕਰਦੇ ਹਾਂ, ਕੁਆਲੀਫਿਕੇਸ਼ਨ ਦੀ ਗੱਲ ਕਰਦੇ ਹਾਂ, ਜੇਕਰ ਤੁਹਾਡੇ ਕੋਲ 12th ਕੀਤੀ ਹੋਈ ਆ, 12ਵੀਂ ਦੀ ਪ੍ਰੀਖਿਆਵਾਂ ਸਾਰੀਆਂ ਪਾਸ ਕੀਤੀਆਂ ਹੋਈਆਂ ਨੇ ਘੱਟੋ ਘੱਟ 50% ਨੰਬਰ ਦੇ ਨਾਲ, ਫਿਰ ਤੁਸੀਂ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰਨ ਦੇ ਯੋਗ ਹੈਗੇ ਹੋ। ਤੇ ਨਾਲ 2 ਸਾਲ ਦਾ ਜਿਹੜਾ DLED ਦਾ ਕੋਰਸ ਹੁੰਦਾ ਆ, ਅਲੱਗ-ਅਲੱਗ ਰਾਜਾਂ ਦੇ ਵਿੱਚ ਉਹਨੂੰ ਅਲੱਗ-ਅਲੱਗ ਨਾਮ ਦਿੱਤੇ ਜਾਂਦੇ ਆ। ਜਿਵੇਂ ਆਪਣੇ ਪੰਜਾਬ ਦੇ ਵਿੱਚ ETT ਕਿਹਾ ਜਾਂਦਾ ਆ ਇਹਨੂੰ, ਤੇ ਹੋਰ ਜਿਹੜੀਆਂ ਸਟੇਟਾਂ ਨੇ ਜਿਵੇਂ ਕਿ ਚੰਡੀਗੜ੍ਹ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਵਿੱਚ ਇਹਨੂੰ JBT ਕਹਿ ਦਿੱਤਾ ਜਾਂਦਾ ਆ, ਕਿਸੇ ਸਟੇਟ ਦੇ ਵਿੱਚ ਇਹਨੂੰ BTC ਦਾ ਕੋਰਸ ਕਹਿ ਦਿੰਦੇ ਆ। ਸੋ ਅਲੱਗ-ਅਲੱਗ ਨਾਮ ਹੈਗੇ ਆ, ਇਹਨੂੰ DLED ਦਾ ਕੋਰਸ ਵੀ ਕਹਿ ਦਿੰਦੇ ਆ, ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ ਜਿਹਨੂੰ ਤੁਸੀਂ ਕਹਿੰਦੇ ਹੋ। ਸੋ ਜਿਹੜੇ ਸਾਥੀ ਨੇ DLED ਦਾ ਕੋਰਸ ਕੀਤਾ ਹੋਵੇ ਤੇ ਪਲੱਸ 2 ਕੀਤੀ ਹੋਵੇ, ਪਲੱਸ 2 ਦੇ ਵਿੱਚ ਇਹਨਾਂ ਨੇ ਘੱਟੋ ਘੱਟ 50% ਨੰਬਰਾਂ ਦੀ ਇਹਨਾਂ ਨੇ ਗੱਲ ਕੀਤੀ ਹੈ, ਤਾਂ ਉਹ ਸਾਥੀ ਐਲੀਜੀਬਲ ਨੇ। ਗ੍ਰੈਜੂਏਸ਼ਨ ਕੋਈ ਜ਼ਰੂਰੀ ਨਹੀਂ ਆ, ਜੇਕਰ ਤੁਸੀਂ ਕੀਤੀ ਹੈ ਤੇ ਬਹੁਤ ਵਧੀਆ ਗੱਲ ਆ, ਬਟ ਇਹਨਾਂ ਨੇ ਗ੍ਰੈਜੂਏਸ਼ਨ ਮੰਗੀ ਨਹੀਂ ਆ। ਜਿਵੇਂ ਆਪਣੇ ਪੰਜਾਬ ਦੇ ਵਿੱਚ ਫਿਊਚਰ ਵਿੱਚ ਗ੍ਰੈਜੂਏਸ਼ਨ ਉਹਨਾਂ ਨੇ ਮਸਟ ਕਰ ਦੇਣੀ ਆ। ਜੇਕਰ ਫਿਊਚਰ ਵਿੱਚ ਕੋਈ ਪੰਜਾਬ ਦੇ ਵਿੱਚ ਪੋਸਟ ਆਊਗੀ ਨਾ, ਤਾਂ ਉਹਦੇ ਵਿੱਚ ਗ੍ਰੈਜੂਏਸ਼ਨ ਪੱਕੀ ਗੱਲ ਹੈ ਕਿ ਹੋਊਗੀ। ਬਾਕੀ ਪਤਾ ਨਹੀਂ ਪੋਸਟਾਂ ਕਦੋਂ ਆਉਣਗੀਆਂ, ਬਟ ਦਿੱਲੀ ਵਿੱਚ ਜਿਹੜੀਆਂ ਪੋਸਟਾਂ ਆਈਆਂ ਨੇ ਉਹਦੇ ਵਿੱਚ ਉਹਨਾਂ ਨੇ ਗ੍ਰੈਜੂਏਸ਼ਨ ਨਹੀਂ ਮੰਗੀ। ਇਸ ਤੋਂ ਬਾਅਦ ਇਹਨਾਂ ਨੇ ਗੱਲ ਕੀਤੀ ਹੈ ਕਿ ਤੁਹਾਡੇ ਕੋਲ CTET ਦਾ ਜਿਹੜਾ ਪੇਪਰ 1 ਹੈਗਾ ਨਾ, ਉਹ ਪਾਸ ਹੋਣਾ ਚਾਹੀਦਾ ਆ। ਤੇ ਬਾਕੀ ਇੱਕ ਹੋਰ ਗੱਲ, ਜਿਹੜੇ ਸਾਥੀ SC candidate ਹੈਗੇ ਆ, ਜਿਨ੍ਹਾਂ ਦੀ ਕੈਟੇਗਰੀ SC ਹੈਗੀ ਆ, ਉਹਨਾਂ ਦੇ ਜੇਕਰ 50% ਨੰਬਰ ਨਹੀਂ ਵੀ ਆਏ ਨਾ, 45% ਨੰਬਰ ਹੈਗੇ ਆ ਨਾ, ਉਹ ਸਾਥੀ ਵੀ ਅਪਲਾਈ ਕਰ ਸਕਦੇ ਆ। ਤੇ ਜਿਹੜੇ ਪੰਜਾਬ ਵਾਲੇ ਸਾਥੀ ਹੋਣਗੇ ਨਾ SC candidate, ਉਹ ਵੀ ਉਹਦੇ ਵਿੱਚ ਐਸਸੀ ਹੀ ਗਿਣੇ ਜਾਣਗੇ, ਉਹਨਾਂ ਨੂੰ ਰਿਜ਼ਰਵੇਸ਼ਨ ਦਾ ਬੈਨੀਫਿਟ ਮਿਲੂਗਾ। OBC ਜਾਂ ਫਿਰ BC ਨੂੰ ਨਹੀਂ ਮਿਲੂਗਾ। BC ਜਾਂ ਫਿਰ OBC ਸਿਰਫ ਤੇ ਸਿਰਫ ਦਿੱਲੀ ਵਾਲਿਆਂ ਨੂੰ ਹੀ ਜਿਹੜਾ ਉਹਦਾ ਫਾਇਦਾ ਹੈਗਾ ਆ ਦੇਖਣ ਨੂੰ ਮਿਲੂਗਾ। ਬਾਕੀ SC ਜਿਹੜੇ ਕੈਂਡੀਡੇਟ ਹੁੰਦੇ ਆ, ਆਲ ਇੰਡੀਆ ਉਹਨਾਂ ਨੂੰ ਜਿਹੜਾ ਬੈਨੀਫਿਟ ਹੈਗਾ ਸੀ ਦੇਖਣ ਨੂੰ ਮਿਲਦਾ ਹੈ। ਬਾਕੀ ਤੀਸਰੀ ਕੰਡੀਸ਼ਨ ਇਹ ਹੈਗੀ ਆ ਕਿ ਤੁਸੀਂ ਹਿੰਦੀ, ਉਰਦੂ ਜਾਂ ਫਿਰ ਪੰਜਾਬੀ ਜਾਂ ਫਿਰ ਇੰਗਲਿਸ਼, ਇਹਨਾਂ ਵਿੱਚੋਂ ਕੋਈ ਇੱਕ ਸਬਜੈਕਟ ਤਾਂ ਤੁਸੀਂ ਪੜ੍ਹਿਆ ਹੀ ਹੋਵੇ, ਠੀਕ ਹੈ ਜੀ। ਇਹ ਸਬਜੈਕਟ ਜ਼ਰੂਰ ਪੜ੍ਹਿਆ ਹੋਵੇ। ਲੈਂਗੁਏਜ ਦੀ ਜੇਕਰ ਆਪਾਂ ਗੱਲ ਕਰੀਏ ਕਿ ਹਿੰਦੀ, ਉਰਦੂ, ਪੰਜਾਬੀ ਜਾਂ ਫਿਰ ਅੰਗਰੇਜ਼ੀ ਵਿੱਚੋਂ ਕੋਈ ਵੀ ਇੱਕ ਸਬਜੈਕਟ ਤਾਂ ਪੜ੍ਹਿਆ ਹੋਵੇ ਸੈਕੰਡਰੀ ਲੈਵਲ ਤੇ। ਐਂਡ ਇਹਦੇ ਵਿੱਚ ਹੋਰ ਇਹਨਾਂ ਨੇ ਗੱਲਾਂ ਲਿਖੀਆਂ ਹੋਈਆਂ ਕਿ ਸੀਟੈਟ ਤਾਂ ਚਲੋ ਪਾਸ ਹੋਣਾ ਹੀ ਚਾਹੀਦਾ ਆ, ਤੇ ਜਦੋਂ ਤੁਹਾਨੂੰ ਸੈਲਰੀ ਮਿਲਣੀ ਆ, ਜਦੋਂ ਤੁਹਾਡੀ ਜੌਬ ਲੱਗ ਜਾਂਦੀ ਹੈ, ਤਾਂ ਤੁਹਾਡੀ ਜਿਹੜੀ ਸੈਲਰੀ ਹੋਏਗੀ ਨਾ ਮਿਨੀਮਮ, ਉਹ ਹੋਣੀ ਆ ਜੀ 35,400। ਇਹ ਮੈਂ ਵਿਦਆਊਟ ਭੱਤੇ ਦੱਸ ਰਿਹਾ ਤੁਹਾਨੂੰ, ਉਸ ਤੋਂ ਬਾਅਦ ਤਾਂ ਚਲੋ ਵੱਧ ਜਾਂਦੀ ਹੁੰਦੀ ਆ, ਬਟ ਵੈਸੇ ਜਿਹੜੀ ਬੇਸਿਕ ਤੁਹਾਡੀ ਸੈਲਰੀ ਹੋਏਗੀ ਉਹ ਹੋਏਗੀ ਜੀ 35,400। ਐਂਡ ਇਹਦੇ ਵਿੱਚ ਤੁਹਾਡੀ ਏਜ ਜਿਹੜੀ ਹੈਗੀ ਆ, ਏਜ ਲਿਮਿਟ ਕਿੰਨੀ ਹੋਣੀ ਚਾਹੀਦੀ ਹੈ? 30 ਸਾਲ। 30 ਸਾਲ ਤੁਹਾਡੀ ਜਿਹੜੀ ਮੈਕਸਿਮਮ ਏਜ ਹੈਗੀ ਆ ਜੀ ਉਹ ਹੋਣੀ ਚਾਹੀਦੀ ਹੈ। ਐਂਡ ਇਸ ਤੋਂ ਇਲਾਵਾ ਜੇਕਰ ਕੋਈ ਸਾਥੀ SC candidate ਹੈਗਾ ਆ ਜਾਂ ਫਿਰ ਹੋਰ ਜਿਹੜੀਆਂ ਕੈਟਾਗਰੀਜ਼ ਹੁੰਦੀਆਂ ਨੇ, BC ਨੂੰ ਛੱਡ ਕੇ, OBC ਨੂੰ ਛੱਡ ਕੇ, ਤਾਂ ਉਹਨੂੰ 5 ਸਾਲ ਦੀ ਹੋਰ ਰਿਲੈਕਸੇਸ਼ਨ ਦੇਖਣ ਨੂੰ ਮਿਲੇਗੀ। ਭਾਵ ਇਹ ਕਿ ਜੇਕਰ ਕੋਈ ਪਰਸਨ 35 ਕੁ ਸਾਲਾਂ ਦਾ ਹੈਗਾ, 34 35 ਸਾਲ ਦਾ ਹੈ, ਤਾਂ ਉਹਨੂੰ ਵੀ ਜਿਹੜਾ ਬੈਨੀਫਿਟ ਹੈਗਾ ਜੀ ਇਹ ਦੇਖਣ ਨੂੰ ਮਿਲੇਗਾ। ਅਪਲਾਈ ਕਰਨ ਦੇ ਲਈ ਤੁਹਾਨੂੰ ਜਾਣਾ ਪੈਣਾ ਆ dssssbonline.nic.in। ਇਸ ਵੈਬਸਾਈਟ ਤੇ ਜਾ ਕੇ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਫੀਸ ਦੀ ਜੇਕਰ ਗੱਲ ਕਰੀਏ, ਫੀਸ ਵੈਸੇ ਹੈਗੀ ਹੈ 100 ਰੁਪੀਸ, ਬਟ ਜੇਕਰ ਕੋਈ ਪਰਸਨ SC candidate ਹੈਗਾ ਆ, SC category ਤੋਂ ਬਿਲੋਂਗ ਕਰਦਾ ਆ, ਕੋਈ ਫੀਮੇਲ ਹੈ, ਕੋਈ ਵੀ ਫੀਮੇਲ ਕਿਸੇ ਵੀ ਕੈਟਾਗਰੀ ਦੀ ਹੋਵੇ, ਤੁਹਾਡੀ ਕੋਈ ਫੀਸ ਨਹੀਂ ਲੱਗੇਗੀ। ਅਦਰਵਾਈਜ਼ ਜਿਹੜੀ ਫੀਸ ਹੈਗੀ ਆ ਜੀ ਉਹ ਸਿਰਫ ਤੇ ਸਿਰਫ 100 ਰੁਪੀਸ ਤੁਹਾਨੂੰ ਦੇਖਣ ਨੂੰ ਮਿਲੇਗੀ। ਸਿਲੈਕਸ਼ਨ ਪ੍ਰੋਸੈਸ ਕੀ ਹੈ ਜੀ? 200 ਨੰਬਰ ਦੀ ਇੱਕ ਪ੍ਰੀਖਿਆ ਲਈ ਜਾਊਗੀ ਐਂਡ ਇਸ ਪ੍ਰੀਖਿਆ ਦੇ ਵਿੱਚ ਤੁਹਾਨੂੰ ਦੋ ਸੈਕਸ਼ਨ ਦੇਖਣ ਨੂੰ ਮਿਲਣਗੇ। ਜਿਹੜਾ 100 ਨੰਬਰ ਵਾਲਾ ਇਹ ਸੈਕਸ਼ਨ ਹੋਊਗਾ, ਉਹਦੇ ਵਿੱਚ ਤੁਹਾਡੇ ਤੋਂ ਜਨਰਲ ਇੰਟੈਲੀਜੈਂਸ ਤੇ ਰੀਜ਼ਨਿੰਗ ਐਬਿਲਿਟੀ ਦੇ ਕੁਐਸਚਨ ਪੁੱਛੇ ਜਾਣਗੇ, ਜਨਰਲ ਅਵੇਅਰਨੈਸ ਦੇ ਕੁਐਸਚਨ ਪੁੱਛੇ ਜਾਣਗੇ, ਅਰਥਮੈਟਿਕ ਐਂਡ ਨੂਮੈਰੀਕਲ ਐਬਿਲਿਟੀ ਦੇ ਕੁਐਸਚਨ ਪੁੱਛੇ ਜਾਣਗੇ, ਅੰਗਰੇਜ਼ੀ ਭਾਸ਼ਾ ਐਂਡ ਕੰਪਰੀਹੈਂਸ਼ਨ ਦੇ ਸੰਬੰਧੀ ਜਿਹੜੇ ਪ੍ਰਸ਼ਨ ਨੇ ਜੀ ਉਹ ਤੁਹਾਡੇ ਤੋਂ ਪੁੱਛੇ ਜਾਣਗੇ। ਕੁਐਸਚਨ ਜਿਹੜੇ ਹੋਣਗੇ, ਹਿੰਦੀ ਲੈਂਗੁਏਜ ਦੇ ਵੀ ਤੁਹਾਨੂੰ ਜਿਹੜੇ ਕੁਐਸਚਨ ਹੈਗੇ ਜੀ ਪੁੱਛੇ ਜਾਣਗੇ। ਸੈਕਸ਼ਨ B ਦੇ ਵਿੱਚ ਤੁਹਾਡੇ ਤੋਂ ਜਿਹੜੇ ਪ੍ਰਸ਼ਨ ਪੁੱਛੇ ਜਾਣੇ ਨੇ ਜੀ ਉਹ ਹੋਣਗੇ ਜੀ ਟੀਚਿੰਗ ਮੈਥਡੋਲੋਜੀ ਤੋਂ ਰਿਲੇਟਡ, ਜਿਹੜੇ ਕਿ 100 ਨੰਬਰਾਂ ਦਾ ਪੇਪਰ ਜਿਹੜਾ ਹੋਊਗਾ ਜੀ ਤੁਹਾਨੂੰ ਦੇਖਣ ਨੂੰ ਮਿਲੇਗਾ। ਐਂਡ ਬਿਲਕੁਲ ਤੁਹਾਨੂੰ ਨੈਗੇਟਿਵ ਮਾਰਕਿੰਗ ਵੀ ਇਹਦੇ ਵਿੱਚ ਦੇਖਣ ਨੂੰ ਮਿਲੇਗੀ। ਬਾਕੀ ਇਹ ਸੀਗੀ ਜੀ ਆਪਣੀ ਵੀਡੀਓ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜੇਕਰ ਕੋਈ ਜਾਣਕਾਰੀ ਪ੍ਰਾਪਤ ਹੋਈ ਹੈ ਐਂਡ ਉਸ ਜਾਣਕਾਰੀ ਤੋਂ ਤੁਹਾਡਾ ਬੈਨੀਫਿਟ ਹੋਇਆ ਹੋਵੇ, ਤਾਂ ਇਸ ਸੈਸ਼ਨ ਨੂੰ ਜਰੂਰ ਲਾਈਕ ਕਰਿਓ। ਜੇਕਰ ਤੁਹਾਡਾ ਕੋਈ ਸਵਾਲ ਹੋਵੇ ਤਾਂ ਆਪਣਾ ਸਵਾਲ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.